ਬੈਂਸ ਸਾਹਿਬ ਨੇ ਇੱਕ ਆਡੀਓ ਵਾਇਰਲ ਕੀਤੀ ਹੈ, ਉਸ ਚੀਜ਼ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ? ਉਹ ਕੀ ਆਡੀਓ ਕੀ ਫੇਕ ਹੈ ਜਾਂ ਸਹੀ ਹੈ, ਕੀ ਹੈ?
ਦੇਖੋ, ਗੱਲ ਇਹ ਆ, ਅਸੀਂ ਇਸ ਦੀ I T ਜਿਹੜਾ ਉਹਨੂੰ ਡਿਪਾਰਟਮੈਂਟ ਨੂੰ ਸ਼ਿਕਾਇਤ ਕਰਾਂਗੇ, ਕਿਉਂਕਿ ਇਹ ਇਹੋ ਜਿਹਾ ਕੰਮ ਹੁਣ ਚੱਲਣਾ ਹੀ ਆ। ਮੇਰੀ ਆਵਾਜ਼ ਤਾਂ ਤੁਹਾਡੇ ਕੋਲ ਸਾਰਿਆਂ ਕੋਲ ਆ, ਉਹਦੀ ਕੰਪਿਊਟਰ 'ਤੇ ਕੀ ਬਣਾਉਣੀ ਆ, ਨੋਜ ਬਣਾਉਣੀ ਆ, ਇਹ ਤਾਂ ਦੱਸ ਦੇਣੇ ਹੀ ਕੰਮ ਚੱਲਣਾ ਹੈ। ਉਹਦੇ ਬਾਰੇ ਜਿਹੜਾ ਇਹਨੂੰ ਚਲਾਊਗਾ ਉਹਦੇ ਬਾਰੇ ਵੀ ਇਸ ਗੱਲ ਦੀ ਸ਼ਿਕਾਇਤ ਕਰਾਂਗੇ ਵੀ ਇਹ ਗੈਰ ਕਾਨੂੰਨੀ ਜਿਹੜੀਆਂ ਚੀਜ਼ਾਂ ਨੇ, ਇਹ ਕਾਨੂੰਨ ਤੋਂ ਬਾਹਰ ਨੇ, ਇਹ ਕਿਉਂ ਚਲਾਈਆਂ ਜਾ ਰਹੀਆਂ ਤੇ ਇਹਦਾ ਮਕਸਦ ਕੀ ਹੈ। ਉਹ ਚਲੋ ਅਲੱਗ ਕੇਸ ਚੱਲਣਗੇ, ਪਰ ਜੇ ਇਹ ਕਿਸੇ ਨੇ ਚਲਾਈ ਵੀ ਆ ਤੇ ਉਹਦੇ ਵਿੱਚ ਇੱਕ ਪਾਸੇ ਲੱਖ ਦੋ ਗੱਲ ਨੂੰ ਵੀ ਇਹ ਕੀ ਬਣਾਈ ਆ, ਕਿਉਂ ਬਣਾਈ ਆ, ਉਹਦੇ ਕਾਰਨ ਤਾਂ ਬਾਅਦ ਚ ਜਿਹੜੀ ਆ ਡਿਪਾਰਟਮੈਂਟ ਉਹ ਆਪਣੇ ਆਪ ਤੇ ਕਾਰਵਾਈ ਕਰੇਗਾ ਵੀ ਕਿਹਨੇ ਇਹ ਜਾਲੀ ਬਣਾਈ ਆ, ਕਿਹਨੇ ਇਹ ਜਾਲੀ ਚਲਾਈ ਆ। ਪਰ ਦੂਜੇ ਪਾਸੇ ਮੈਂ ਤਾਂ ਸਭ ਨੂੰ ਫੋਨ ਕਰਦਾ ਏ, ਇਹ ਗੱਲ ਛੱਡੋ, ਅਸੀਂ ਤਾਂ ਸਭ ਨੂੰ ਟੈਲੀਫੋਨ ਕਰਕੇ ਕਰਦੇ ਹਾਂ ਵੀ ਭਾਈ ਤੁਸੀਂ ਬੀਜੇਪੀ ਜੁਆਇਨ ਕਰੋ। ਹਰ ਨੂੰ ਕਰਦੇ ਹਾਂ, ਹਰ ਲੀਡਰ ਨੂੰ ਕਰਦੇ ਹਾਂ, ਹਰ ਪਾਰਟੀ ਦੇ ਵਰਕਰ ਨੂੰ ਕਰਦੇ ਹਾਂ ਵੀ ਮੋਦੀ ਜੀ ਕਰਕੇ ਭਾਈ ਜਿੰਨਾ ਮੋਦੀ ਜੀ ਮਾਣ ਸਨਮਾਨ ਦੇ ਰਹੇ ਆ ਸਭ ਨੂੰ, ਪੰਜਾਬੀਆਂ ਨੂੰ, ਪੰਜਾਬ ਨੂੰ, ਇਸ ਕਰਕੇ ਸਾਰੇ ਹੀ ਪਾਰਟੀਆਂ ਦੇ ਜਿੰਨੇ ਵੀ ਲੀਡਰ ਨੇ, ਇਹ ਮੌਕਾ ਦੁਬਾਰਾ ਨਹੀਂ ਮਿਲਦਾ ਹੁੰਦਾ। ਇਸ ਕਰਕੇ ਮੋਦੀ ਜੀ ਨੂੰ ਆ ਕੇ ਸਾਰੇ ਤੇ ਬੀਜੇਪੀ ਨੂੰ ਆ ਕੇ ਸਾਰੇ ਜੁਆਇਨ ਕਰੋ। ਇਹ ਅਸੀਂ ਇਕੱਲੇ ਇਕੱਲੇ ਗੱਲ ਹਰੇਕ ਨੂੰ ਮੈਂ ਤੁਹਾਡੇ ਰਾਹੀਂ ਵੀ ਇਹ ਕਹਿਣਾ ਚਾਹੁੰਦਾ, ਟੈਲੀਫੋਨ ਕਰਕੇ ਵੀ ਅਸੀਂ ਰੋਜ਼ ਹਜ਼ਾਰਾਂ ਬੰਦਿਆਂ ਨੂੰ ਇਹ ਗੱਲ ਕਰਦੇ ਹਾਂ।
ਸਰ, ਰਵਨੀਤ ਅ, ਤੁਹਾਡੇ ਬੈਂਸ ਸਾਹਿਬ ਨਾਲ ਬੜੇ ਅੱਛੇ ਤਾਲੁਕਾਤ ਸੀਗੇ, ਪਰ ਉਸ ਦੇ ਬਾਵਜੂਦ ਉਹਨਾਂ ਪੱਖੋਂ ਇੱਦਾਂ ਦੀ ਆਡੀਓ ਵਾਇਰਲ ਕਰਨਾ ਕਿਸ ਤਰੀਕੇ ਨਾਲ ਮਤਲਬ?
ਕੀ ਪਤਾ ਬੈਂਸ ਸਾਹਿਬ ਨੇ ਕੀਤੀ ਆ ਜਾਂ ਕਿਹਨੇ ਕੀਤੀ ਆ ਜਾਂ ਕੀ ਇਹਦੇ ਪਿੱਛੇ ਰਾਜ ਆ।
ਸਰ, ਉਹਨਾਂ ਦੇ ਪੇਜ ਦੇ ਉੱਤੇ ਹੋਈ ਹੈ।
ਉਹ ਸਾਰੀਆਂ ਗੱਲਾਂ ਜਿਹੜੀਆਂ I T department ਆ, ਜਦੋਂ ਉਹਦੀ ਸ਼ਿਕਾਇਤ ਜਾਏਗੀ ਤੇ ਉਹ ਸਾਰੀਆਂ ਚੀਜ਼ਾਂ ਇਹ ਲੱਭ ਕੇ ਮੂਹਰੇ ਲਿਆਉਣਗੇ। ਪਰ ਇਹ ਇਲੈਕਸ਼ਨਾਂ ਦੇ ਵਿੱਚ ਇਹ ਇੱਕ ਐਸਾ ਮੇਲਾ ਏ, ਇਹ ਐਸਾ ਤਿਉਹਾਰ ਆ ਜਿਹਦੇ ਵਿੱਚ ਇਹ ਚੀਜ਼ਾਂ ਆਖਰੀ ਦਸ ਦਿਨ ਇਹ ਚੱਲਣੀਆਂ ਹੀ ਚੱਲਣੀਆਂ।
ਸਰ, ਬੈਂਸ ਸਾਹਿਬ ਨੂੰ ਕੋਈ ਨਸੀਹਤ ਦੇਣਾ ਚਾਹੋਗੇ
ਭਾਈ ਸਾਹਿਬ, ਹੋ ਗਈ ਹੈ ਬਾਹਰ ਗੱਲ।
ਨਹੀਂ, ਮੈਂ ਉਹਨਾਂ ਨੂੰ ਕੀ ਨਸੀਹਤ ਦੇ ਸਕਦਾ, ਉਹ ਮੇਰੇ ਵੱਡੇ ਭਰਾ ਨੇ, ਅਸੀਂ ਦੋਨੋਂ ਇੱਕ ਦੂਜੇ ਨਾਲ ਇਲੈਕਸ਼ਨਾਂ ਲੜਦੇ ਰਹੇ ਹਾਂ। ਤੇ ਇਸ ਵਾਰ ਪਰ ਉਹ ਕਾਂਗਰਸ ਪਾਰਟੀ 'ਚ ਨੇ, ਪਹਿਲਾਂ ਉਹ ਡਟ ਕੇ ਸਿੱਧੀ ਇਲੈਕਸ਼ਨ ਲੜਦੇ ਸੀ ਮੇਰੇ ਨਾਲ। ਉਹ ਇਹੋ ਜਿਹੀਆਂ ਗੱਲਾਂ 'ਚ ਕਦੇ ਬੈਂਸ ਸਾਹਿਬ ਕਦੇ ਪਏ ਨਹੀਂ ਸੀ ਪਹਿਲਾਂ, ਉਹ ਡਟ ਕੇ ਇਲੈਕਸ਼ਨ ਮਰਦਾਂ ਵਾਂਗੂ ਲੜਦੇ ਸੀ, ਦੋ ਵਾਰ ਲੜੇ ਆ ਅਸੀਂ ਤੇ ਪਰ ਇਹੋ ਜਿਹੀਆਂ ਗੱਲਾਂ ਹੁਣ ਪਰ ਕਾਂਗਰਸ ਪਾਰਟੀ 'ਚ ਆ ਗਏ, ਉਹ ਕਾਂਗਰਸ ਪਾਰਟੀ ਇਹੋ ਜਿਹੀਆਂ ਗੱਲਾਂ ਕਰਾਉਣ 'ਚ ਮਾਹਰ ਆ।
ਜੀ? ਤੁਹਾਨੂੰ ਮੈਂ ਕਹਿਣ ਦਾ ਮਤਲਬ ਕਿ ਰਾਜਾ ਵੜਿੰਗ ਨੇ ਕਰਵਾਈ ਸਰ?
ਬੈਠੋ ਬੈਠੋ ਬੈਠੋ।
ਹਾਂਜੀ, ਕਾਂਗਰਸ ਪਾਰਟੀ ਸਾਰੀ ਉਹ ਇਹ ਕੰਮਾਂ ਨੂੰ ਮਾਹਰ ਆ।
ਕਹਿਣ ਦਾ ਮਤਲਬ ਕਿ ਰਾ- ਰਾਜਾ ਵੜਿੰਗ ਨੇ ਕਰਵਾਈ?